ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਸੰਦੀਪ ਸ਼ਰਮਾ। ਲੁਧਿਆਣਾ, ਜਲੰਧਰ, ਪਟਿਆਲਾ, ਸੰਗਰੂਰ, ਬਠਿੰਡਾ, ਇਹ ਪੰਜ ਬੱਸ ਸਟੈਂਡਾਂ ਦਾ ਆਧੁਨਿਕੀਕਰਨ ਯਾਨੀ ਕਿ ਨਵੀਂਕਰਨ ਹੋਣ ਜਾ ਰਿਹਾ। ਇਹ ਖਬਰ ਬਿਲਕੁਲ ਸਟੀਕ ਹੈ ਔਰ ਪੰਜਾਬ ਰਾਜ ਸਰਕਾਰ ਵੱਲੋਂ ਇਸ ਦਾ ਇਹ ਪੰਜ ਜ਼ਿਲ੍ਹਾ, ਵੱਡੇ ਜ਼ਿਲ੍ਹਿਆਂ ਦਾ ਜਿਹੜਾ ਪੰਜ ਇਹ ਬੱਸ ਸਟੈਂਡ ਹੈ, ਹੁਣ ਨਵੀਂਕਰਨ ਹੋਣ ਜਾ ਰਿਹਾ। ਤਾਂ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੇ ਇਸ ਦਾ ਖਾਸ ਕਰਕੇ ਇਹਦਾ ਐਲਾਨ ਵੀ ਕੀਤਾ ਗਿਆ ਪਿਛਲੇ ਦਿਨੀ ਔਰ ਕਿਹਾ ਵੀ ਇਹ ਜਿਹੜੇ ਪੰਜ ਵੱਡੇ ਸਟੇਸ਼ਨ ਹੈਗੇ ਆ, ਖਾਸ ਕਰਕੇ ਜਲੰਧਰ, ਲੁਧਿਆਣਾ, ਸੰਗਰੂਰ, ਬਠਿੰਡਾ ਤੇ ਪਟਿਆਲਾ, ਜਿੱਥੋਂ ਲੱਖਾਂ ਦੀ ਤਾਦਾਦ ਦੇ ਨਾਲ ਜਿਹੜੇ ਯਾਤਰੀ ਹੈ ਉਹ ਅੰਤਰਰਾਜੀ ਜਿਹੜੇ ਬੱਸਾਂ ਰਾਜਾਂ ਵੱਲ ਜਾਂਦੇ ਆ, ਤਾਂ ਇਹ ਮੁੱਖ ਜਿਹੜੇ ਰਾਜ ਪੱਧਰੀ ਜਿਹੜੇ ਇਹ ਬੱਸ ਸਟਾਪ ਹੈ, ਇਹਨਾਂ ਨੂੰ ਹੁਣ Upgrade ਕੀਤਾ ਜਾ ਰਿਹਾ। ਤਾਂ ਕਿਤੇ ਕਿਤੇ ਆ ਕੇ ਇਹ ਜਿਹੜਾ ਸਟੇਸ਼ਨ ਹੋਣਗੇ, ਬੱਸ ਸਟੈਂਡ ਜਿਹੜੇ ਹੋਣਗੇ, ਇਹ ਹੈਗੇ ਆ ਸੰਗਰੂਰ, ਲੁਧਿਆਣਾ, ਜਲੰਧਰ, ਪਟਿਆਲਾ ਤੇ ਬਠਿੰਡਾ। ਖਾਸ ਦੱਸ ਦਈਏ ਕਿ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੇ ਕਿਹਾ ਕਿ ਇਸ ਨਾਲ ਲੱਖਾਂ ਮੁਸਾਫਰਾਂ ਦੇ ਰੋਜ਼ਾਨਾ ਸਫ਼ਰ ਵਿੱਚ ਆਸਾਨੀ ਹੋਵੇਗੀ ਤੇ ਪੰਜਾਬ ਵਿੱਚ ਕੁਸ਼ਲ ਆਵਾਜਾਈ ਦਾ ਵਿੱਚ ਇੱਕ ਨਵਾਂ ਮਾਪਦੰਡ ਹੋਵੇਗਾ। ਤੇ ਕਿਤੇ ਆ ਕੇ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਸਕੀਮ ਹੈ, ਇਹ ਪ੍ਰੋਜੈਕਟ ਹੈਗਾ, ਇਹ ਟ੍ਰਿਪਲ ਪੀਪੀ ਯਾਨੀ ਕਿ ਪਬਲਿਕ ਪ੍ਰਾਈਵੇਟ ਜਿਹੜੀ ਹੈ ਪਾਰਟਨਰਸ਼ਿਪ ਦੇ ਅਧੀਨ ਜਿਹੜੇ ਇਹ ਮਾਡਲ ਲਾਗੂ ਹੋਵੇਗਾ, ਜਿਸ ਦੇ ਵਿੱਚ ਇਹਨਾਂ ਪੰਜੇ ਬੱਸ ਸਟਾਪਾਂ ਨੂੰ ਵੱਡਾ ਨਵੀਂਕਰਨ ਕੀਤਾ ਜਾਵੇਗਾ ਤਾਂ ਕਿ ਜਿਹੜੇ ਆਉਣ ਵਾਲੇ ਯਾਤਰੀਆਂ ਨੂੰ ਇੱਕ ਵਧੀਆ ਆਸਾਨੀ, ਜਿਹੜਾ ਕੁਸ਼ਲ ਜਿਹੜਾ ਆਵਾਜਾਈ ਯਾਤਰੀਆਂ ਵਾਸਤੇ ਜਿਹੜੀ ਹੈ ਹੋਵੇ, ਉਹ ਸੁਗਮ ਹੋਵੇ, ਵਧੀਆ ਆਸਾਨੀ ਹੋਵੇ, ਤਾਂ ਕਿ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਪਰੇਸ਼ਾਨੀ ਨਾ ਹੋਵੇ, ਜਿਸ ਵਿੱਚ ਸਾਫ਼ ਟਾਇਲਟ, ਪੀਣ ਵਾਲਾ ਸਾਫ਼ ਪਾਣੀ, ਫਿਲਟਰ ਪਾਣੀ ਹੋਵੇਗਾ, ਬੈਠਣ ਲਈ ਸੁਵਿਧਾ, ਰਹਿਣ ਵਾਸਤੇ ਸੁਵਿਧਾ ਕਮਰੇ ਹੋਣਗੇ। ਇਸ ਦੇ ਨਾਲ ਹੀ ਕੁਝ ਕਮਰੇ ਏਸੀ ਵੀ ਬਣਾ ਦਿੱਤੇ ਜਾਣਗੇ। ਤਾਂ ਇੱਕ ਬਹੁਤ ਵੱਡਾ ਇੱਕ ਪੰਜਾਬ ਦਾ, ਇਹ ਪੰਜਾਬ ਸਰਕਾਰ ਦਾ ਵੱਡਾ ਫੈਸਲਾ, ਖਾਸ ਕਰਕੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੇ ਇਸ ਦਾ ਬਕਾਇਦਾ ਐਲਾਨ ਕੀਤਾ ਹੈ। ਤਾਂ ਇਸ ਟਾਈਮ ਮੌਜੂਦ ਹੈ ਲੁਧਿਆਣਾ ਦੇ ਹੀ ਬੱਸ ਸਟੈਂਡ, ਜਿਹੜੇ ਕੁਝ ਸਮੇਂ ਬਾਅਦ ਇਹ ਪੰਜਾਬ ਦੇ ਇਹ ਪੰਜ ਵੱਡੇ ਜ਼ਿਲ੍ਹਿਆਂ ਨੂੰ ਬੱਸ ਸਟੈਂਡ ਨੂੰ Upgrade ਕੀਤਾ ਜਾਵੇਗਾ। ਖਾਸ ਕਰਕੇ ਦੱਸ ਦਈਏ ਕਿ ਜਨਤਕ ਆਵਾਜਾਈ ਦੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਦੀ ਦਿਸ਼ਾ ਵਿੱਚ ਇਹ ਪੰਜਾਬ ਰਾਜ ਸਰਕਾਰ ਦਾ ਇੱਕ ਅਹਿਮ ਕਦਮ ਹੈਗਾ। ਤਾਂ ਖਾਸ ਕਰਕੇ ਇਹ ਪੀਪੀਪੀ ਯਾਨੀ ਕਿ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਮਾਡਲ ਦੇ ਅਧੀਨ ਇਹਨਾਂ ਨੂੰ ਪੰਜ ਜ਼ਿਲ੍ਹਿਆਂ ਦੇ, ਇਹਨਾਂ ਦੇ ਪੰਜ ਬੱਸ ਸਟਾਪਾਂ ਨੂੰ Upgrade ਕੀਤਾ ਜਾ ਰਿਹਾ। ਖਾਸ ਕਰਕੇ ਜਿਹੜੇ ਯਾਤਰੀ ਹੁੰਦੇ ਜਿਹੜੀ ਲੱਖਾਂ ਦੀ ਤਾਦਾਦ ਦੇ ਵਿੱਚ ਰੋਜ਼ਾਨਾ ਇੱਥੇ ਅਪ ਡਾਊਨ ਕਰਦੇ ਆ, ਖਾਸ ਕਰਕੇ ਜਲੰਧਰ, ਲੁਧਿਆਣਾ ਔਰ ਬਠਿੰਡਾ ਦੇ ਵਿੱਚ। ਤਾਂ ਕਿਤੇ ਤੇ ਆ ਕੇ ਇਸ ਗੱਲ ਨੂੰ ਲੈ ਕੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੇ ਇੱਕ ਵੱਡਾ ਕਦਮ ਚੁੱਕਿਆ। ਤਾਂ ਮੰਤਰੀ ਨੇ ਵੀ ਦੱਸਿਆ ਕਿ ਇਹ ਜਿਹੜੇ ਯਾਤਰੀ ਆ ਲੱਖਾਂ ਦੀ ਤਾਦਾਦ ਵਿੱਚ ਰੋਜ਼ਾਨਾ ਜਾਂਦੇ ਹੈ, ਤਾਂ ਖਾਸ ਕਰਕੇ ਇਹਨਾਂ ਦੇ ਬੱਸ ਸਟਾਪ ਦੇ ਜਿਹੜੇ ਬੁਨਿਆਦੀ ਢਾਂਚੇ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਜਲੰਧਰ, ਲੁਧਿਆਣਾ, ਸੰਗਰੂਰ, ਪਟਿਆਲਾ, ਬਠਿੰਡਾ, ਇਹ ਪੰਜ ਵੱਡੇ ਜ਼ਿਲ੍ਹਿਆਂ ਦੇ ਜਿਹੜੇ ਬੱਸ ਸਟੈਂਡਾਂ ਨੂੰ ਹੁਣ Upgrade ਕੀਤਾ ਜਾਵੇਗਾ ਤਾਂ ਕਿ ਆਉਣ ਵਾਲੇ ਯਾਤਰੀਆਂ ਨੂੰ ਉੱਥੇ ਕੋਈ ਕਿਸੇ ਤਰ੍ਹਾਂ ਦੀ ਸੁਵਿਧਾ ਨਾ ਹੋਵੇ। ਖਾਸ ਕਰਕੇ ਬੱਸਾਂ ਦਾ ਜਿਹੜਾ ਠਹਿਰਾਵ ਹੋਊਗਾ, ਬਿਲਕੁਲ ਸਿਸਟਮ ਨਾਲ ਹੋਊਗਾ, GPS system ਲੱਗੇ ਜਾਣਗੇ। ਇਸ ਦੇ ਨਾਲ ਖਾਸ ਕਰਕੇ ਇੱਥੇ ਜਿਹੜੇ ਟਾਇਲਟ ਹੋਣਗੇ, ਸਾਫ਼ ਵਧੀਆ ਟਾਇਲਟ ਬਣੇ ਜਾਣਗੇ। ਇਸ ਦੇ ਨਾਲ ਹੀ ਇੱਥੇ ਰੈਸਟੋਰੈਂਟ ਬਣੇ ਜਾਣਗੇ। ਇੱਥੇ ਖਾਸ ਕਰਕੇ ਮੈਡੀਕਲ ਸੁਵਿਧਾ ਵੀ ਬੱਸ ਸਟੈਂਡ 'ਤੇ ਹੋਊਗੀ। ਇਸ ਦੇ ਨਾਲ ਹੀ ਖਾਸ ਕਰਕੇ ਜਿਹੜੇ ਉਹ ਯਾਤਰੀ ਜਿਹੜੇ ਦੇਰ ਰਾਤ ਰੁਕ ਜਾਂਦੇ ਤਾਂ ਉਹਨਾਂ ਨੂੰ ਠਹਿਰਨ ਵਾਸਤੇ ਇੱਥੇ ਵਧੀਆ ਕਮਰੇ ਦਾ ਇੰਤਜ਼ਾਮ ਕੀਤਾ ਜਾਵੇਗਾ। ਹਵਾਦਾਰ ਪੱਖੇ ਹੋਣਗੇ, ਬਾਥਰੂਮ ਜਿਹੜੇ ਟਾਇਲਟ ਹੋਣਗੇ ਉਹ ਸਾਫ਼ ਸੁਥਰੇ ਹੋਣਗੇ। ਜਿਹੜੇ 24 ਘੰਟੇ ਤੇ ਮੁਲਾਜ਼ਮ ਹੋਣਗੇ, ਤਾਇਨਾਤ ਹੋਣਗੇ। ਸੁਰੱਖਿਆ ਨੂੰ ਲੈ ਕੇ ਵੀ ਇਸ ਤੇ ਪੁਖਤਾ ਪ੍ਰਬੰਧ ਕੀਤੇ ਜਾਣਗੇ। ਖਾਸ ਕਰਕੇ ਮਹਿਲਾਵਾਂ ਵਾਸਤੇ ਇੱਥੇ ਕਈ ਖਾਸ ਜਿਹੜੀ ਪੁਲਿਸ ਪਾਕਟ ਵੀ ਬਣਾ ਦਿੱਤੀ ਜਾਵੇ ਤਾਂ ਕਿ ਕਿਸੇ ਤੇ ਦੇਰ ਰਾਤ ਅਗਰ ਕੋਈ ਮਹਿਲਾ ਦਾ ਵੀ ਇੱਥੇ ਠਹਿਰਾਵ ਹੁੰਦਾ, ਰੁਕਦੇ ਆ ਤਾਂ ਕਿਸੇ ਕਾਰਨ ਵਸ਼ ਤਾਂ ਉਹਨਾਂ ਦੀ ਸੁਰੱਖਿਆ ਨੂੰ ਮਜ਼ਬੂਤੀ, ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਵਾਸਤੇ ਪੁਲਿਸ ਮਹਿਲਾ ਦਾ ਵੀ ਇੱਥੇ ਇੰਤਜ਼ਾਮ ਕੀਤਾ ਜਾਂਦਾ। ਤੁਹਾਨੂੰ ਦੱਸ ਦਈਏ, ਪੰਜਾਬ ਸਰਕਾਰ ਦਾ ਇੱਕ ਵੱਡਾ ਫੈਸਲਾ, ਇਹ ਵੱਡੇ ਪੰਜ ਜ਼ਿਲ੍ਹਿਆਂ ਵਾਸਤੇ ਲੁਧਿਆਣਾ, ਜਲੰਧਰ, ਸੰਗਰੂਰ, ਪਟਿਆਲਾ ਤੇ ਬਠਿੰਡਾ ਦੇ ਇਹ ਪੰਜ ਬੱਸ ਸਟੈਂਡਾਂ ਨੂੰ ਹੁਣ Upgrade ਕੀਤਾ ਜਾਵੇਗਾ। ਤਾਂ ਜਿੱਥੇ 50,000 ਤੋਂ ਲੈ ਕੇ 1 ਲੱਖ ਦੇ ਜਿਹੜੇ ਯਾਤਰੀ ਰੋਜ਼ਾਨਾ ਇੱਥੇ ਦੂਜੇ ਰਾਜਾਂ ਵਿੱਚ ਆਪਣੀ ਯਾਤਰਾ ਕਰਨ ਵਾਸਤੇ ਜਾਂਦੇ ਆ, ਤਾਂ ਖਾਸ ਕਰਕੇ ਉਹਨਾਂ ਦੀ ਯਾਤਰਾ ਨੂੰ ਵੱਡੇ ਪੈਮਾਨੇ ਤੇ ਵੱਡੇ ਸੁਰੱਖਿਆ ਤੇ ਲੈ ਕੇ ਉਹਦੇ ਵੱਡੇ ਪੈਮਾਨੇ ਨੂੰ ਹੁਣ ਵੱਡੇ ਸੁਰੱਖਿਆ ਨੂੰ ਲੈ ਕੇ ਇਸ ਦੇ ਨਾਲ ਹੀ ਉਸ ਯਾਤਰੀਆਂ ਦੀ ਯਾਤਰਾ ਨੂੰ ਆਸਾਨੀ ਕਰਨ ਵਾਸਤੇ ਤਾਂ ਕਿ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਸੁਵਿਧਾ ਨਾ ਹੋਵੇ, ਤਾਂ ਇਹ ਪੰਜ ਵੱਡੇ ਜ਼ਿਲ੍ਹਿਆਂ ਦੇ ਪੰਜ ਬੱਸ ਸਟਾਪਾਂ ਨੂੰ ਹੁਣ Upgrade ਕੀਤਾ ਜਾ ਰਿਹਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ। ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਲੁਧਿਆਣਾ, ਜਲੰਧਰ, ਪਟਿਆਲਾ, ਸੰਗਰੂਰ, ਬਠਿੰਡਾ, ਇਹ ਪੰਜ ਬੱਸ ਸਟੈਂਡਾਂ ਦਾ ਆਧੁਨਿਕੀਕਰਨ ਯਾਨੀ ਕਿ ਨਵੀਂਕਰਨ ਹੋਣ ਜਾ ਰਿਹਾ। ਇਹ ਖਬਰ ਬਿਲਕੁਲ ਸਟੀਕ ਹੈ ਔਰ ਪੰਜਾਬ ਰਾਜ ਸਰਕਾਰ ਵੱਲੋਂ ਇਸ ਦਾ ਇਹ ਪੰਜ ਜ਼ਿਲ੍ਹਾ, ਵੱਡੇ ਜ਼ਿਲ੍ਹਿਆਂ ਦਾ ਜਿਹੜਾ ਪੰਜ ਇਹ ਬੱਸ ਸਟੈਂਡ ਹੈ, ਹੁਣ ਨਵੀਂਕਰਨ ਹੋਣ ਜਾ ਰਿਹਾ। ਤਾਂ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੇ ਇਸ ਦਾ ਖਾਸ ਕਰਕੇ ਇਹਦਾ ਐਲਾਨ ਵੀ ਕੀਤਾ ਗਿਆ ਪਿਛਲੇ ਦਿਨੀਂ ਔਰ ਕਿਹਾ ਵੀ ਇਹ ਜਿਹੜੇ ਪੰਜ ਵੱਡੇ ਸਟੇਸ਼ਨ ਹੈਗੇ ਆ, ਖਾਸ ਕਰਕੇ ਜਲੰਧਰ, ਲੁਧਿਆਣਾ, ਸੰਗਰੂਰ, ਬਠਿੰਡਾ ਤੇ ਪਟਿਆਲਾ, ਜਿੱਥੋਂ ਲੱਖਾਂ ਦੀ ਤਾਦਾਦ ਦੇ ਨਾਲ ਜਿਹੜੇ ਯਾਤਰੀ ਹੈ ਉਹ ਅੰਤਰਰਾਜੀ ਜਿਹੜੇ ਬੱਸਾਂ ਰਾਜਾਂ ਵੱਲ ਜਾਂਦੇ ਆ, ਤਾਂ ਇਹ ਮੁੱਖ ਜਿਹੜੇ ਰਾਜ ਪੱਧਰੀ ਜਿਹੜੇ ਇਹ ਬੱਸ ਸਟਾਪ ਹੈ, ਇਹਨਾਂ ਨੂੰ ਹੁਣ Upgrade ਕੀਤਾ ਜਾ ਰਿਹਾ। ਤਾਂ ਕਿਤੇ ਕਿਤੇ ਆ ਕੇ ਇਹ ਜਿਹੜਾ ਸਟੇਸ਼ਨ ਹੋਣਗੇ, ਬੱਸ ਸਟੈਂਡ ਜਿਹੜੇ ਹੋਣਗੇ, ਇਹ ਹੈਗੇ ਆ ਸੰਗਰੂਰ, ਲੁਧਿਆਣਾ, ਜਲੰਧਰ, ਪਟਿਆਲਾ ਅਤੇ ਬਠਿੰਡਾ। ਖਾਸ ਦੱਸ ਦਈਏ ਕਿ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੇ ਕਿਹਾ ਕਿ ਇਸ ਨਾਲ ਲੱਖਾਂ ਮੁਸਾਫਰਾਂ ਦੇ ਰੋਜ਼ਾਨਾ ਸਫ਼ਰ ਵਿੱਚ ਆਸਾਨੀ ਹੋਵੇਗੀ ਤੇ ਪੰਜਾਬ ਵਿੱਚ ਕੁਸ਼ਲ ਆਵਾਜਾਈ ਦਾ ਵਿੱਚ ਇੱਕ ਨਵਾਂ ਮਾਪਦੰਡ ਹੋਵੇਗਾ। ਤੇ ਕਿਤੇ ਆ ਕੇ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਸਕੀਮ ਹੈ, ਇਹ ਪ੍ਰੋਜੈਕਟ ਹੈਗਾ, ਇਹ ਟ੍ਰਿਪਲ ਪੀਪੀ ਯਾਨੀ ਕਿ ਪਬਲਿਕ ਪ੍ਰਾਈਵੇਟ ਜਿਹੜੀ ਹੈ ਪਾਰਟਨਰਸ਼ਿਪ ਦੇ ਅਧੀਨ ਜਿਹੜੇ ਇਹ ਮਾਡਲ ਲਾਗੂ ਹੋਵੇਗਾ, ਜਿਸ ਦੇ ਵਿੱਚ ਇਹਨਾਂ ਪੰਜੇ ਬੱਸ ਸਟਾਪਾਂ ਨੂੰ ਵੱਡਾ ਨਵੀਂਕਰਨ ਕੀਤਾ ਜਾਵੇਗਾ ਤਾਂ ਕਿ ਜਿਹੜੇ ਆਉਣ ਵਾਲੇ ਯਾਤਰੀਆਂ ਨੂੰ ਇੱਕ ਵਧੀਆ ਆਸਾਨੀ, ਜਿਹੜਾ ਕੁਸ਼ਲ ਜਿਹੜਾ ਆਵਾਜਾਈ ਯਾਤਰੀਆਂ ਵਾਸਤੇ ਜਿਹੜੀ ਹੈ ਹੋਵੇ, ਉਹ ਸੁਗਮ ਹੋਵੇ, ਵਧੀਆ ਆਸਾਨੀ ਹੋਵੇ, ਤਾਂ ਕਿ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਪਰੇਸ਼ਾਨੀ ਨਾ ਹੋਵੇ, ਜਿਸ ਵਿੱਚ ਸਾਫ਼ ਟਾਇਲਟ, ਪੀਣ ਵਾਲਾ ਸਾਫ਼ ਪਾਣੀ, ਫਿਲਟਰ ਪਾਣੀ ਹੋਵੇਗਾ, ਬੈਠਣ ਲਈ ਸੁਵਿਧਾ, ਰਹਿਣ ਵਾਸਤੇ ਸੁਵਿਧਾ ਕਮਰੇ ਹੋਣਗੇ। ਇਸ ਦੇ ਨਾਲ ਹੀ ਕੁਝ ਕਮਰੇ ਏਸੀ ਵੀ ਬਣਾ ਦਿੱਤੇ ਜਾਣਗੇ। ਤਾਂ ਇੱਕ ਬਹੁਤ ਵੱਡਾ ਇੱਕ ਪੰਜਾਬ ਦਾ, ਇਹ ਪੰਜਾਬ ਸਰਕਾਰ ਦਾ ਵੱਡਾ ਫੈਸਲਾ, ਖਾਸ ਕਰਕੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੇ ਇਸ ਦਾ ਬਕਾਇਦਾ ਐਲਾਨ ਕੀਤਾ ਹੈ। ਤਾਂ ਇਸ ਟਾਈਮ ਮੌਜੂਦ ਹੈ ਲੁਧਿਆਣਾ ਦੇ ਹੀ ਬੱਸ ਸਟੈਂਡ, ਜਿਹੜੇ ਕੁਝ ਸਮੇਂ ਬਾਅਦ ਇਹ ਪੰਜਾਬ ਦੇ ਇਹ ਪੰਜ ਵੱਡੇ ਜ਼ਿਲ੍ਹਿਆਂ ਨੂੰ ਬੱਸ ਸਟੈਂਡ ਨੂੰ Upgrade ਕੀਤਾ ਜਾਵੇਗਾ। ਖਾਸ ਕਰਕੇ ਦੱਸ ਦਈਏ ਕਿ ਜਨਤਕ ਆਵਾਜਾਈ ਦੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਦੀ ਦਿਸ਼ਾ ਵਿੱਚ ਇਹ ਪੰਜਾਬ ਰਾਜ ਸਰਕਾਰ ਦਾ ਇੱਕ ਅਹਿਮ ਕਦਮ ਹੈਗਾ। ਤਾਂ ਖਾਸ ਕਰਕੇ ਇਹ ਪੀਪੀਪੀ ਯਾਨੀ ਕਿ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਮਾਡਲ ਦੇ ਅਧੀਨ ਇਹਨਾਂ ਨੂੰ ਪੰਜ ਜ਼ਿਲ੍ਹਿਆਂ ਦੇ ਇਹਨਾਂ ਦੇ ਪੰਜ ਬੱਸ ਸਟਾਪਾਂ ਨੂੰ Upgrade ਕੀਤਾ ਜਾ ਰਿਹਾ। ਖਾਸ ਕਰਕੇ ਜਿਹੜੇ ਯਾਤਰੀ ਹੁੰਦੇ, ਜਿਹੜੀ ਲੱਖਾਂ ਦੀ ਤਾਦਾਦ ਦੇ ਵਿੱਚ ਰੋਜ਼ਾਨਾ ਇੱਥੇ ਅਪ ਡਾਊਨ ਕਰਦੇ ਆ, ਖਾਸ ਕਰਕੇ ਜਲੰਧਰ, ਲੁਧਿਆਣਾ ਔਰ ਬਠਿੰਡਾ ਦੇ ਵਿੱਚ। ਤਾਂ ਕਿਤੇ ਤੇ ਆ ਕੇ ਇਸ ਗੱਲ ਨੂੰ ਲੈ ਕੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੇ ਇੱਕ ਵੱਡਾ ਕਦਮ ਚੁੱਕਿਆ। ਤਾਂ ਮੰਤਰੀ ਨੇ ਵੀ ਦੱਸਿਆ ਕਿ ਇਹ ਜਿਹੜੇ ਯਾਤਰੀ ਆ, ਲੱਖਾਂ ਦੀ ਤਾਦਾਦ ਵਿੱਚ ਰੋਜ਼ਾਨਾ ਜਾਂਦੇ ਹੈ, ਤਾਂ ਖਾਸ ਕਰਕੇ ਇਹਨਾਂ ਦੇ ਬੱਸ ਸਟਾਪ ਦੇ ਜਿਹੜੇ ਬੁਨਿਆਦੀ ਢਾਂਚੇ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਜਲੰਧਰ, ਲੁਧਿਆਣਾ, ਸੰਗਰੂਰ, ਪਟਿਆਲਾ, ਬਠਿੰਡਾ, ਇਹ ਪੰਜ ਵੱਡੇ ਜ਼ਿਲ੍ਹਿਆਂ ਦੇ ਜਿਹੜੇ ਬੱਸ ਸਟੈਂਡਾਂ ਨੂੰ ਹੁਣ Upgrade ਕੀਤਾ ਜਾਵੇਗਾ, ਤਾਂ ਕਿ ਆਉਣ ਵਾਲੇ ਯਾਤਰੀਆਂ ਨੂੰ ਉੱਥੇ ਕੋਈ ਕਿਸੇ ਤਰ੍ਹਾਂ ਦੀ ਸੁਵਿਧਾ ਨਾ ਹੋਵੇ। ਖਾਸ ਕਰਕੇ ਬੱਸਾਂ ਦਾ ਜਿਹੜਾ ਠਹਿਰਾਵ ਹੋਊਗਾ, ਬਿਲਕੁਲ ਸਿਸਟਮ ਨਾਲ ਹੋਊਗਾ, ਜੀਪੀਐਸ ਸਿਸਟਮ ਲੱਗੇ ਜਾਣਗੇ। ਇਸ ਦੇ ਨਾਲ ਖਾਸ ਕਰਕੇ ਤੇ ਜਿਹੜੇ ਟਾਇਲਟ ਹੋਣਗੇ, ਸਾਫ਼ ਵਧੀਆ ਟਾਇਲਟ ਬਣੇ ਜਾਣਗੇ। ਇਸ ਦੇ ਨਾਲ ਹੀ ਇੱਥੇ ਰੈਸਟੋਰੈਂਟ ਬਣੇ ਜਾਣਗੇ। ਇੱਥੇ ਖਾਸ ਕਰਕੇ ਮੈਡੀਕਲ ਸੁਵਿਧਾ ਵੀ ਬੱਸ ਸਟੈਂਡ ਹੋਊਗੀ। ਇਸ ਦੇ ਨਾਲ ਹੀ ਖਾਸ ਕਰਕੇ ਜਿਹੜੇ ਉਹ ਯਾਤਰੀ ਜਿਹੜੇ ਦੇਰ ਰਾਤ ਰੁਕ ਜਾਂਦੇ, ਤਾਂ ਉਹਨਾਂ ਨੂੰ ਠਹਿਰਨ ਵਾਸਤੇ ਇੱਥੇ ਵਧੀਆ ਕਮਰੇ ਦਾ ਇੰਤਜ਼ਾਮ ਕੀਤਾ ਜਾਵੇਗਾ। ਹਵਾਦਾਰ ਪੱਖੇ ਹੋਣਗੇ, ਬਾਥਰੂਮ ਜਿਹੜੇ ਟਾਇਲਟ ਹੋਣਗੇ, ਉਹ ਸਾਫ਼ ਸੁਥਰੇ ਹੋਣਗੇ। ਜਿਹੜੇ 24 ਘੰਟੇ ਤੇ ਮੁਲਾਜ਼ਮ ਹੋਣਗੇ, ਤਾਇਨਾਤ ਹੋਣਗੇ। ਸੁਰੱਖਿਆ ਨੂੰ ਲੈ ਕੇ ਵੀ ਇਸ ਤੇ ਪੁਖਤਾ ਪ੍ਰਬੰਧ ਕੀਤੇ ਜਾਣਗੇ। ਖਾਸ ਕਰਕੇ ਮਹਿਲਾਵਾਂ ਵਾਸਤੇ ਇੱਥੇ ਕਈ ਖਾਸ ਜਿਹੜੀ ਪੁਲਿਸ ਪਾਕਟ ਵੀ ਬਣਾ ਦਿੱਤੀ ਜਾਵੇ, ਤਾਂ ਕਿ ਕਿਸੇ ਤੇ ਦੇਰ ਰਾਤ ਅਗਰ ਕੋਈ ਮਹਿਲਾ ਦਾ ਵੀ ਇੱਥੇ ਠਹਿਰਾਵ ਹੁੰਦਾ, ਰੁਕਦੇ ਆ ਤਾਂ ਕਿਸੇ ਕਾਰਨ ਵਸ਼, ਤਾਂ ਉਹਨਾਂ ਦੀ ਸੁਰੱਖਿਆ ਨੂੰ ਮਜ਼ਬੂਤੀ, ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਵਾਸਤੇ ਪੁਲਿਸ ਮਹਿਲਾ ਦਾ ਵੀ ਤੇ ਇੰਤਜ਼ਾਮ ਕੀਤਾ ਜਾਂਦਾ। ਤੁਹਾਨੂੰ ਦੱਸ ਦਈਏ, ਪੰਜਾਬ ਸਰਕਾਰ ਦਾ ਇੱਕ ਵੱਡਾ ਫੈਸਲਾ, ਇਹ ਵੱਡੇ ਪੰਜ ਜ਼ਿਲ੍ਹਿਆਂ ਵਾਸਤੇ, ਲੁਧਿਆਣਾ, ਜਲੰਧਰ, ਸੰਗਰੂਰ, ਪਟਿਆਲਾ ਤੇ ਬਠਿੰਡਾ ਦੇ ਇਹ ਪੰਜ ਬੱਸ ਸਟੈਂਡਾਂ ਨੂੰ ਹੁਣ Upgrade ਕੀਤਾ ਜਾਵੇਗਾ। ਤਾਂ ਜਿੱਥੇ 50,000 ਤੋਂ ਲੈ ਕੇ 1 ਲੱਖ ਦੇ ਜਿਹੜੇ ਯਾਤਰੀ ਰੋਜ਼ਾਨਾ ਇੱਥੇ ਦੂਜੇ ਰਾਜਾਂ ਵਿੱਚ ਆਪਣੀ ਯਾਤਰਾ ਕਰਨ ਵਾਸਤੇ ਜਾਂਦੇ ਆ, ਤਾਂ ਖਾਸ ਕਰਕੇ ਉਹਨਾਂ ਦੀ ਯਾਤਰਾ ਨੂੰ ਵੱਡੇ ਪੈਮਾਨੇ ਤੇ ਵੱਡੇ ਸੁਰੱਖਿਆ ਤੇ ਲੈ ਕੇ ਤੇ ਵੱਡੇ ਪੈਮਾਨੇ ਨੂੰ ਹੁਣ ਵੱਡੇ ਸੁਰੱਖਿਆ ਨੂੰ ਲੈ ਕੇ ਇਸ ਦੇ ਨਾਲ ਹੀ ਉਸ ਯਾਤਰੀਆਂ ਦੀ ਯਾਤਰਾ ਨੂੰ ਆਸਾਨੀ ਕਰਨ ਵਾਸਤੇ, ਤਾਂ ਕਿ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਸੁਵਿਧਾ ਨਾ ਹੋਵੇ, ਤਾਂ ਇਹ ਪੰਜ ਵੱਡੇ ਜ਼ਿਲ੍ਹਿਆਂ ਦੇ ਪੰਜ ਬੱਸ ਸਟਾਪਾਂ ਨੂੰ ਹੁਣ Upgrade ਕੀਤਾ ਜਾ ਰਿਹਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।